ਨਾ ਬੜੀ ਹੈਰਾਨ ਕਰਨ ਵਾਲੀ ਜਿਹੜੀ ਇਹ ਗੱਲ ਪਤਾ ਲੱਗੀ ਹੈ ਕਿ ਇਹੋ ਜਿਹੇ ਸੰਤ ਜਿਹੜੇ ਆ ਪਿੰਡ ਪਿੰਡ 'ਚ ਹੋਣੇ ਚਾਹੀਦੇ ਆ। ਕਈ ਲੋਕ ਨਿੰਦਦੇ ਵੀ ਆ ਸੰਤਾਂ ਨੂੰ, ਪਰ ਇਹ ਆਪਣਾ ਪਹਿਲਾਂ ਵੇਖਣਾ ਚਾਹੀਦਾ ਪਿਛੋਕੜ ਉਹਨਾਂ ਦਾ।
ਪ੍ਰਚਾਰ ਘਟਿਆ ਵਾ ਸੰਗਤ ਵੱਲੋਂ। ਥਾਵਾਂ ਤੇ ਜਾਂਦੇ ਆ, ਹਰੇਕ ਪਰਿਵਾਰ ਨੂੰ ਕਹਿੰਦੇ ਆ ਵੀ ਆਪਣਾ ਬੱਚਾ ਜਿਹਨੂੰ ਤੁਸੀਂ ਨਹੀਂ ਜੇ ਪੜ੍ਹਾ ਸਕਦੇ ਜਾਂ ਨਹੀਂ ਸਾਂਭ ਸਕਦੇ, ਉਹਨੂੰ ਤੁਸੀਂ ਉੱਥੇ ਭੇਜੋ। ਇਹ ਆਪਣੇ ਬੱਚੇ ਭੇਜਣ ਨੂੰ ਤਿਆਰ ਨਹੀਂ ਹੁੰਦੇ ਵੀ ਨਹੀਂ, ਉੱਥੇ ਇਕੱਲਾ ਗੁਰਮਤਿ ਹੀ ਸਿਖਾਉਂਦੇ ਆ, ਦੁਨਿਆਵੀ ਵਿੱਦਿਆ ਵਾਲੇ ਪਾਸੇ ਨਾ ਢਿੱਲੇ ਪਏ ਨਾ। ਇੱਥੇ ਦੋਨੋਂ ਹੀ ਆ।
ਦੋਨੋਂ ਹੀ ਆ।
ਵੀ ਨਾ ਘਰ ਘਰ ਅੰਦਰ ਧਰਮਸਾਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜਾ ਉਪਦੇਸ਼ ਦਿੱਤਾ ਵੀ ਹੋਵੇ ਕੀਰਤਨ ਸਦਾ ਵਿਸੋਆ, ਉਹ ਗੱਲ ਹੁਣ ਰਹਿ ਨਹੀਂ ਗਈ। ਉਸਤਾਦ ਆਉਂਦੇ ਆਪਣੇ ਕੋਲ, ਪ੍ਰਿੰਸੀਪਲ ਨਹੀਂ ਭਾਈ ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਹਾਂਜੀ।
ਪ੍ਰਿੰਸੀਪਲ ਬੜੇ ਮਸ਼ਹੂਰ ਆ।
ਕੀਰਤਨ ਕਰਦੇ ਜਿਹੜਾ ਬਹੁਤ ਸੋਹਣਾ।
ਹਾਂਜੀ, ਹਾਂਜੀ। ਉਹ ਆਉਂਦੇ ਇੱਥੇ ਮੇਨ ਤੌਰ ਤੇ, ਵਿਸ਼ੇਸ਼ ਤੌਰ ਤੇ ਇਹਦੀ ਕਲਾਸ ਜਿਹੜੀ ਲੱਗਦੀ ਆ।
ਹਾਂਜੀ।
ਇਹ ਨਹੀਂ ਵੀ ਪੜ੍ਹਾਈ ਕਰਕੇ ਆਉਂਦੇ ਤੇ ਬਾਅਦ ਚੋਂ ਪੜ੍ਹਦੇ ਨਹੀਂ ਆ, ਜੋ ਟਿਊਸ਼ਨ ਇੱਥੇ ਦਿੱਤੀ ਜਾਂਦੀ ਫ੍ਰੀ।
ਅੱਛਾ ਜੀ।
ਫ੍ਰੀ, ਸਾਰਾ ਕੁਝ ਫ੍ਰੀ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਬੜੀ ਖਾਸ ਹੋਣ ਲੱਗੀ ਹੈ। ਪਹਿਲਾਂ ਤਾਂ ਕੈਮਰਾਮੈਨ ਨੂੰ ਕਹਿਣਾ ਕਿ ਇੱਧਰ ਫੋਕਸ ਮਾਰੋ। ਇਹ ਜਿਹੜਾ ਗੁਰਮਤਿ ਵਿਦਿਆਲੇ ਆ, ਇਹ ਪਿੰਡ ਆਸਲ ਉਤਾੜ, ਜ਼ਿਲ੍ਹਾ ਤਰਨਤਾਰਨ ਤੇ ਪੰਜਾਬ ਦੇ ਵਿੱਚ ਸਥਿਤ ਆ। ਆਪਾਂ ਗਿਆਨੀ ਜੀ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਇਹ ਵਿਦਿਆਲਿਆ ਕਿੱਥੇ ਆ ਤੇ ਇਹਨਾਂ ਦੀ ਨਿਗਰਾਨੀ ਕੌਣ ਕਰਨ ਦਿਆ ਵਾ ਤੇ ਇਹਨਾਂ ਨੂੰ ਮਤਲਬ ਕਿ ਪੜ੍ਹਾਉਣ ਕੌਣ ਦਿਆ ਵਾ, ਇਹ ਇੱਥੇ ਕੀ ਸਿੱਖਦੇ ਆ ਤੇ ਕੀ ਕਰਦੇ ਆ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗਿਆਨੀ ਜੀ ਦੱਸੋ ਕਿ ਇਹਨਾਂ ਦੀ ਕੌਣ ਦੇਖ ਰੇਖ ਕਰਨ ਦਿਆ ਵਾ ਤੇ ਇਹਨਾਂ ਨੂੰ ਕੀ ਇੱਥੇ ਸਿਖਾਇਆ ਜਾਂਦਾ? ਗੁਰਮਤਿ ਵਿਦਿਆਲਿਆ ਹੈਗਾ ਕਿੱਥੇ ਆ, ਜਗ੍ਹਾ ਕਿਹੜੀ ਆ?
ਇਹ ਅਸਥਾਨ ਆ ਬਾਬਾ ਰਾਏ ਸਾਹਿਬ ਜੀ ਸੋਢੀ ਪਾਤਸ਼ਾਹ ਦਾ। ਇਹ ਹੋਏ ਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਦੇ ਗਾਂਹ ਅੰਸ਼ ਵੰਸ਼ ਦੇ ਵਿੱਚੋਂ।
ਠੀਕ ਹੈ ਜੀ।
ਤੇ ਇਹ ਅਸਥਾਨ ਆ ਆਪਣੇ ਆਸਲ ਉਤਾੜ ਨਗਰ ਆ।
ਠੀਕ ਹੈ।
ਨੇੜੇ ਖੇਮਕਰਨ ਸ਼ਹਿਰ ਪੈਂਦਾ, ਬੜਾ ਮਸ਼ਹੂਰ ਆ।
ਹਾਂਜੀ।
ਤੇ ਪੱਟੀ ਤੋਂ 30 ਕੁ ਕਿਲੋਮੀਟਰ ਇੱਧਰ ਵੱਲ ਆ।
ਠੀਕ ਹੈ।
ਦੂਰੀ ਤੇ।
ਠੀਕ ਹੈ ਜੀ।
ਤੇ ਆਸਲ ਭੂਰਾ ਕਹਿੰਦੇ ਲਾਗੇ ਭੂਰਾ ਕੋਨਾ ਪਿੰਡ ਆ, ਆਪਣੇ ਬਾਬਾ ਕਰਤਾਰ ਸਿੰਘ ਹੋਣਾਂ ਦਾ ਜਨਮ ਸਥਾਨ ਜਿਹੜਾ ਮਸ਼ਹੂਰ ਆ।
ਉਹ ਇੱਧਰ ਹੀ ਨਾਲ ਨਾਲ ਦਾ ਪਿੰਡ ਹੀ ਆ।
ਹਾਂਜੀ। ਤੇ ਆਸਲ ਭੂਰਾ ਨਾਮ ਦੇ ਨਾਲ ਇਕੱਠਾ ਹੀ ਜਾਣਿਆ ਜਾਂਦਾ।
ਜਾਣਿਆ ਜਾਂਦਾ।
ਤੇ ਇਹ ਸਥਾਨ ਹੁਣ ਉੱਥੋਂ ਦੇ ਬਾਬਾ ਰਾਏ ਸਾਹਿਬ ਜੀ ਸੋਢੀ, ਉਹਨਾਂ ਦੇ ਅੰਸ਼ ਵੰਸ਼ ਦੇ ਵਿੱਚੋਂ ਹੀ ਮੌਜੂਦਾ ਮੁਖੀ।
ਉਹਨਾਂ ਨੇ ਇੱਥੇ ਆ ਕੇ ਮਤਲਬ ਭਗਤੀ ਕੀਤੀ ਬਾਬਾ ਰਾਏ ਸਾਹਿਬ ਜੀ?
ਭਗਤੀ ਕੀਤੀ, ਉਹਨਾਂ ਦਾ ਬੰਦਗੀ ਸਥਾਨ ਇਹ ਹੈ।
ਬੰਦਗੀ ਸਥਾਨ ਇਹੋ ਹੀ ਆ।
ਹਾਂਜੀ।
ਠੀਕ ਆ।
ਤੇ ਪ੍ਰਸਿੱਧ ਕੀਤਾ ਉਹਨਾਂ ਦੀ ਗਾਂਹ ਅੰਸ਼ ਵੰਸ਼ ਨੇ।
ਠੀਕ ਆ ਜੀ।
ਤੇ ਹੁਣ ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਬਾਬਾ ਜਸਵੰਤ ਸਿੰਘ ਸੋਢੀ।
ਹਾਂ, ਬੜਾ ਨਾਂ ਸੁਣਿਆ ਉਹਨਾਂ ਦਾ, ਮਤਲਬ ਕਿ ਲਾਗੇ ਲਾਗੇ ਬੜਾ ਨਾਂ ਸੁਣਿਆ ਕਿ ਉਹ ਗੁਰਮਤਿ ਵਿਦਿਆਲਿਆ ਚਲਾਉਂਦੇ ਆ।
ਹਾਂਜੀ, ਹਾਂਜੀ।
ਠੀਕ ਆ ਜੀ।
ਤੇ ਉਹ ਤੁਸੀਂ ਵੇਖਿਆ ਹੀ ਹੋਣਾ ਵੀਡੀਓ ਤੇ ਉਹਨਾਂ ਦੇ, ਤੇ ਹੈਗੇ ਹਲੇ ਹਮ ਉਮਰ ਚ ਹੀ ਆ, ਹੌਲੀ ਹਾਂਜੀ, ਠੀਕ।
ਮਤਲਬ ਛੋਟੀ ਉਮਰ ਚ।
ਹਾਂਜੀ। ਤੇ ਬੜੀ ਸਾਰੀ ਸੰਗਤ, ਸਾਰਾ ਆਸਲ ਉਤਾੜ ਜਿੰਨਾ ਵੀ ਨਗਰ ਉਹਨਾਂ ਦੇ ਨਾਲ ਸਹਿਯੋਗ ਹਾਂਜੀ, ਪੂਰਾ ਸਾਥ ਦਿੰਦਾ।
ਸਾਥ ਦੇਣ ਦਿਆ ਉਹਨਾਂ ਦਾ।
ਤੇ ਸੇਵਾਵਾਂ ਵੀ ਤੁਸੀਂ ਵੇਖਦੇ ਹੀ ਆ, ਵੇਖ ਲਓ ਵੀ ਹੁਣ ਹੀ ਦੀਵਾਨ ਹਾਲ ਦੀਆਂ ਜਿੰਨੀਆਂ ਸੇਵਾਵਾਂ ਇਹ ਚੱਲ ਰਹੀਆਂ ਇੱਥੇ।
ਠੀਕ ਆ ਜੀ। ਉਹ ਦੀਵਾਨ ਹਾਲ ਵੀ ਮੈਂ ਵੇਖ ਰਿਹਾ ਸੀ, ਉਹ ਨਵਾਂ ਹੀ ਬਣਿਆ ਹਨਾ?
ਹਾਂਜੀ, ਉਹ ਪਹਿਲੋਂ ਬਣਿਆ ਵਾ।
ਤੇ ਆਹ ਜਿਹੜਾ ਵਾ?
ਇਹ ਸੰਗਤ ਜਿਹੜੀ ਹੈ ਨਾ, ਆਪਣੇ ਮੇਲਾ ਹੁੰਦਾ ਵਾ ਜੂਨ ਦੇ ਵਿੱਚ।
ਜੂਨ ਦੇ ਵਿੱਚ।
ਹਾੜ ਦੇ ਵਿੱਚ, ਉਹ ਬਾਬਾ ਰਾਏ ਸਾਹਿਬ ਜੀ ਸੋਢੀ ਉਹਨਾਂ ਦਾ ਹੀ ਮਨਾਇਆ ਜਾਂਦਾ ਮੇਨ।
ਠੀਕ ਹੈ।
ਤੇ ਉਹਦਾ ਕਰਕੇ ਸੰਗਤ ਬਹੁਤੀ ਗਿਣਤੀ ਦੇ ਵਿੱਚ ਆਉਂਦੀ ਆ।
ਠੀਕ ਆ।
7 ਦਿਨ ਲਗਾਤਾਰ ਚੱਲਦਾ, 6 ਕੁ ਦਿਨ ਸ਼ਾਮ ਦੇ ਦੀਵਾਨ ਹੁੰਦੇ ਆ, ਸੱਤਵੇਂ ਦਿਨ ਮੇਨ ਦੀਵਾਨ ਦਿਨ ਦਾ ਹੁੰਦਾ।
ਠੀਕ ਆ।
ਉਹ ਘਾਟਾ ਪੈਣ ਦੇ ਨਾਲ ਵੀ ਉਹ ਥੋੜ੍ਹਾ ਛੋਟਾ ਰਹਿ ਜਾਂਦਾ ਦੀਵਾਨ ਹਾਲ।
ਅੱਛਾ ਜੀ।
ਇਸੇ ਕਰਕੇ ਆਹ ਜਿੰਨਾ ਵੀ ਦੀਵਾਨ ਹਾਲ ਆ, ਆਹ ਵਿਖਾ ਦਿਓ ਮਾੜਾ ਜਿਹਾ। ਤੇ ਇਹ ਜਿਹੜੀ ਨਵੀਂ ਹੁਣ ਸੇਵਾ ਸ਼ੁਰੂ ਕੀਤੀ ਵੀ
ਇਹ ਦੀਵਾਨ ਹਾਲ ਬਹੁਤ ਖੁੱਲ੍ਹਾ ਨਾ ਇਹਦੇ ਵਿੱਚ।
ਹਾਂਜੀ। ਤੇ ਉਹਨਾਂ ਨੇ ਆਪਣੇ ਸਹਿਯੋਗ ਦੇ ਨਾਲ ਬੜਾ ਉਦਮ ਕੀਤਾ ਮਹਾਰਾਜ ਵੱਲੋਂ ਕਿ ਜੋ ਵੀ ਮਹਾਰਾਜ ਨੇ ਸੇਵਾ ਲਈ ਸੀ। ਤੇ ਉਹ ਮੰਨ ਲਓ ਕਿ ਬਾਬਾ ਰਾਏ ਸਾਹਿਬ ਜੀ ਸੀ, ਉਹਨਾਂ ਦਾ ਬੰਦਗੀ ਜਿਹੜੀ ਹੁਣ
ਇਹ ਸੰਗਤ ਜੀ, ਆਪਾਂ ਨੂੰ ਨਾ ਬੜੀ ਹੈਰਾਨ ਕਰਨ ਵਾਲੀ ਜਿਹੜੀ ਇਹ ਗੱਲ ਪਤਾ ਲੱਗੀ ਹੈ ਕਿ ਇਹੋ ਜਿਹੇ ਸੰਤ ਜਿਹੜੇ ਆ ਪਿੰਡ ਪਿੰਡ 'ਚ ਹੋਣੇ ਚਾਹੀਦੇ ਆ, ਹਨਾ? ਇਸ ਤੋਂ ਇਹ ਹੋਣੇ ਚਾਹੀਦੇ ਆ ਨਾ।
ਹੋਣੇ ਚਾਹੀਦੇ।
ਆ ਵੇਖ ਲਓ, ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਹੁਣ ਨਵੀਂ ਪੀੜ੍ਹੀ ਆਪਣੀ ਕੀ ਸਿੱਖੂਗੀ? ਇਹੋ ਕੁਝ ਸਿੱਖੂਗੀ। ਜੇ ਆਪਣੇ ਸੰਤ ਮਹਾਂਪੁਰਖ ਜਿਹੜੇ ਆ ਨਵੀਂ ਪੀੜ੍ਹੀ ਨੂੰ ਆਪਾਂ ਨੂੰ ਸਿਖਾਉਣਗੇ ਕਿ ਇਹ ਕੀ ਸਿੱਖਣਗੇ, ਕੀ ਆਪਣੇ ਕੌਮ ਨੂੰ ਦੇਣਗੇ, ਕੀ ਦੇਣਾ ਦੇਣਗੇ, ਹਨਾ ਗਿਆਨੀ ਜੀ? ਬਾਕੀ
ਬਹੁਤ ਬਹੁਤ ਪ੍ਰਚਾਰ ਹੋ ਰਿਹਾ ਹੁਣ ਤੇ ਜੀ।
ਹਾਂਜੀ, ਹਾਂਜੀ, ਬਿਲਕੁਲ।
ਹੁਣ ਤੇ ਸੰਤ ਸਾਧੂ ਵੀ ਬੜਾ ਪ੍ਰਚਾਰ ਕਰ ਰਹੇ ਆ।
ਕਈ ਲੋਕ ਨਿੰਦਦੇ ਵੀ ਆ ਸੰਤਾਂ ਨੂੰ, ਪਰ ਇਹ ਆਪਣਾ ਪਹਿਲਾਂ ਵੇਖਣਾ ਚਾਹੀਦਾ ਪਿਛੋਕੜ ਉਹਨਾਂ ਦਾ।
ਹਾਂਜੀ, ਹਾਂਜੀ।
ਤੇ ਬਾਕੀ ਹੁਣ ਬਾਕੀ ਤੁਸੀਂ ਦੱਸੋ ਕਿ ਸਿੱਖਦੇ ਕੀ ਇੱਥੇ, ਕੀ ਮਤਲਬ ਇਹਨਾਂ ਦਾ?
ਬੜੀਆਂ ਸੰਪਰਦਾਵਾਂ ਚੱਲਦੀਆਂ, ਜਿਵੇਂ ਦਮਦਮੀ ਟਕਸਾਲ ਹੋ ਗਈ, ਹੋਰ ਕਈਆਂ ਸੰਪਰਦਾਵਾਂ 'ਚ ਹੁਣ ਕਹਿੰਦੇ ਪ੍ਰਚਾਰ ਘਟ ਗਿਆ, ਪ੍ਰਚਾਰ ਕੋਈ ਨਹੀਂ ਘਟਿਆ।
ਹਾਂਜੀ।
ਵੇਖੋ ਕਿਸ ਤਰ੍ਹਾਂ ਭੁਜੰਗੀ ਸਿੰਘ ਸਿੱਖਦੇ ਇੱਥੇ ਰਹਿੰਦੇ ਆ।
ਆਹ ਵੇਖੋ ਕਿੱਡੇ ਛੋਟੇ ਛੋਟੇ, ਹਨਾ?
ਹਾਂਜੀ, ਸਾਰੇ ਰਹਿੰਦੇ ਸਿੱਖਦੇ ਇੱਥੇ।
ਬਿਲਕੁਲ।
ਪ੍ਰਚਾਰ ਘਟਿਆ ਵਾ ਸੰਗਤ ਵੱਲੋਂ।
ਬਿਲਕੁਲ।
ਸੰਗਤ ਹੁਣ ਇਧਰਲੇ ਪਾਸੇ ਕੋਈ ਵੀ ਪਰਿਵਾਰ ਆਪਣੇ ਆਪ ਭੇਜਣਾ ਹੀ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਕੋਈ ਨਾ ਕੋਈ ਸਿੱਖ ਜੇ, ਕੋਈ ਨਾ ਕੋਈ ਹਾਂਜੀ, ਉਹ ਇਧਰਲੇ ਪਾਸੇ ਜੋੜਨਾ ਨਹੀਂ ਚਾਹੁੰਦਾ।
ਗੁਰਬਾਣੀ ਸਿੱਖ ਜੇ।
ਤੇ ਉਹ ਹੁਣ ਪਰਿਵਾਰ ਵੱਲੋਂ ਉਤਸ਼ਾਹ ਟੁੱਟ ਗਿਆ, ਬੱਚਿਆਂ ਵੱਲ ਤੇ ਆਪਣੇ ਆਪ ਟੁੱਟਣਾ ਹੀ ਟੁੱਟਣਾ ਜੋ ਪਰਿਵਾਰ।
ਬਿਲਕੁਲ।
ਤੇ ਇਹ ਹੁਣ ਮਹਾਂਪੁਰਖ ਚਲੋ ਆਪ ਸਾਥ ਦੇ ਦੇ ਕੇ ਜੋ ਬਾਹਰ ਪ੍ਰੋਗਰਾਮਾਂ ਤੇ ਜਾਂਦੇ ਆ, ਹਰੇਕ ਪਰਿਵਾਰ ਨੂੰ ਕਹਿੰਦੇ ਆ ਵੀ ਆਪਣਾ ਬੱਚਾ ਜਿਹਨੂੰ ਤੁਸੀਂ ਨਹੀਂ ਜੇ ਪੜ੍ਹਾ ਸਕਦੇ ਜਾਂ ਨਹੀਂ ਸਾਂਭ ਸਕਦੇ, ਉਹਨੂੰ ਤੁਸੀਂ ਉੱਥੇ ਭੇਜੋ। ਇੱਕ ਤਾਂ ਤੁਹਾਡਾ ਨਾਂ ਰੌਸ਼ਨ ਕਰੂ ਗਾਂਹ ਜਾ ਕੇ।
ਬਿਲਕੁਲ।
ਕੋਈ ਸਿੱਖੂਗਾ, ਕੋਈ ਬਣੂ, ਕਥਾ ਕਰੂਗਾ, ਤੁਹਾਡਾ ਛਾਤੀ ਚੌੜੀ ਹੋਊ ਵੀ ਸਾਡਾ ਬੱਚਾ ਕਥਾ ਕਰਨ ਡਿਆ, ਕੀਰਤਨ ਕਰਨ ਡਿਆ।
ਹਾਂਜੀ, ਬਿਲਕੁਲ।
ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਐ ਸਾਰਾ ਕੁਝ ਸਮਝਾ ਕੇ ਤੇ ਉਹਨਾਂ ਤੋਂ ਬਾਹਰ ਭਾਵ ਕਿ ਪ੍ਰਚਾਰ ਕਰਕੇ ਮਹਾਂਪੁਰਖ ਆਪ ਹੀ ਜਾਂਦੇ ਆ ਪ੍ਰਚਾਰ ਕਰਨ।
ਠੀਕ ਹੈ ਜੀ।
ਤੇ ਪ੍ਰਚਾਰ ਕਰਕੇ ਤੇ ਇਹ ਸਥਾਨ ਤੇ ਲਿਆਣ ਕੇ ਤੇ ਸਿਖਾਉਂਦੇ ਆ।
ਠੀਕ ਹੈ ਜੀ।
ਆਹ ਨਵਾਂ ਨਵਾਂ ਹੀ ਹਲੇ ਵਿਦਿਆਲਾ ਸ਼ੁਰੂ ਹੋਇਆ, ਮਹਾਂਪੁਰਖਾਂ ਨੇ ਬੜਾ ਸਾਥ ਦਿੱਤਾ ਤੇ ਵੇਖੋ ਹੁਣ ਭੁਜੰਗੀ ਸਿੰਘ ਕਿੰਨੇ ਹੋ ਗਏ ਇੱਥੇ।
ਕਿੱਡੇ ਛੋਟੇ ਛੋਟੇ।
ਤੇ ਇਹ ਇੱਥੇ ਰੱਖ ਕੇ ਇੱਕ ਤਾਂ ਦੁਨਿਆਵੀ ਵਿੱਦਿਆ ਵੀ ਨਾਲ, ਇੱਕ ਹੁੰਦਾ ਨਾ ਵੀ ਇੱਕ ਹੁੰਦਾ ਕਈ ਆਪਣੇ ਬੱਚੇ ਭੇਜਣ ਨੂੰ ਤਿਆਰ ਨਹੀਂ ਹੁੰਦੇ ਵੀ ਨਹੀਂ, ਉੱਥੇ ਇਕੱਲਾ ਗੁਰਮਤਿ ਦੀ ਸਿਖਾਉਂਦੇ ਆ, ਦੁਨਿਆਵੀ ਵਿੱਦਿਆ ਵਾਲੇ ਪਾਸੇ ਉਹਨਾਂ ਢਿੱਲੇ ਪਏ ਨਾ, ਇੱਥੇ ਦੋਨੋਂ ਹੀ ਆ।
ਹੀ ਆ।
ਦੋਨੋਂ।
ਠੀਕ ਹੈ।
ਗੁਰਮਤਿ ਦੀ ਵਿੱਦਿਆ ਵੀ ਨਾਲ ਦਿੰਦੇ ਆ ਤੇ ਨਾਲ ਸਕੂਲ ਜਾਂਦੇ ਆ। ਸਵੇਰੇ ਉੱਠ ਕੇ ਸਾਰਿਆਂ ਤੋਂ ਪਹਿਲਾਂ ਇੱਥੇ ਨਾਮ ਦੀ ਬੜੀ ਵੱਡੀ ਮਹਾਨਤਾ।
ਬਿਲਕੁਲ।
ਕਿਸੇ ਗੁਰੂ ਘਰ 'ਚ ਐਵੇਂ ਨਹੀਂ ਵੇਖੀ ਜਾਂਦਾ ਵੀ ਨਾਮ ਜਪਾਉਂਦੇ ਹੋਣ ਤੇ ਚੰਗੀ ਸਿੱਖਿਆ ਦਿੰਦੇ ਹੋਣ, ਨਹੀਂ ਹੋਇਆ।
ਠੀਕ ਹੈ ਜੀ।
ਕਿਉਂਕਿ ਸਾਧੂ ਤੋਂ ਬਗੈਰ ਕੋਈ ਜਿੰਨੇ ਵੀ ਗੁਰੂ ਘਰ, ਚਲੋ ਮੰਨਦੇ, ਕੋਈ ਮਾੜਾ ਨਹੀਂ, ਗੁਰੂ ਘਰ ਸਾਰੇ ਹੈਗੇ ਆ, ਪਰ ਅੱਜ ਉਹ ਗੱਲ ਨਹੀਂ ਰਹਿ ਗਈ ਵੀ ਗੁਰੂ ਘਰ ਜਿਹੜੇ ਪਾਠਸ਼ਾਲਾ ਮੇਨ ਮਹਾਰਾਜ ਨੇ ਉਦੋਰੀ ਸੀ ਨਾ, ਘਰ ਘਰ ਅੰਦਰ ਧਰਮਸਾਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜਾ ਉਪਦੇਸ਼ ਦਿੱਤਾ ਵੀ ਹੋਵੇ ਕੀਰਤਨ ਸਦਾ ਵਿਸੋਆ, ਉਹ ਗੱਲ ਹੁਣ ਰਹਿ ਨਹੀਂ ਗਈ।
ਹਾਂਜੀ।
ਉਹ ਰਹਿ ਗਈ ਜਿੱਥੇ ਸਾਧੂ ਸੰਤ ਹੋਣ, ਉੱਥੇ ਫਿਰ ਐਵੇਂ ਵਿਦਿਆਲੇ ਚੱਲਦੇ ਆ, ਉਹ ਆਪਣੀ ਰਹਿਨੁਮਾਈ ਦੇ ਹੇਠ ਸਾਰਾ ਕੁਝ ਸਿਖਾਉਂਦੇ ਆ। ਇੱਥੇ ਹੁਣ ਸਵੇਰੇ ਸਾਰੇ ਭੁਜੰਗੀ ਉੱਠਦੇ 3-4 ਵਜੇ।
ਠੀਕ ਹੈ ਜੀ।
ਇਹਨਾਂ ਚੱਲ ਜਾਣਾ ਦੀਵਾਨ ਹਾਲ 'ਚ।
ਠੀਕ ਹੈ ਜੀ।
ਦੀਵਾਨ ਹਾਲ 'ਚ ਸਾਰਿਆਂ ਤੋਂ ਪਹਿਲਾਂ ਤਾਂ ਨਿਤਨੇਮ ਹੁੰਦਾ।
ਠੀਕ ਆ।
ਪੰਜਾਂ ਬਾਣੀਆਂ ਦਾ, ਸੁਖਮਨੀ ਸਾਹਿਬ, ਚੰਡੀ ਦੀ ਵਾਰ ਦਾ ਪਾਠ ਹੁੰਦਾ, ਹੋਰ ਬਾਣੀਆਂ ਵੀ ਕਈ ਪੜ੍ਹੀਆਂ ਜਾਂਦੀਆਂ।
ਠੀਕ ਹੈ ਜੀ।
ਮਹਾਰਾਜ ਦੀ ਸਰੂਪ ਦਾ ਪ੍ਰਕਾਸ਼ ਵੀ ਇਹਨਾਂ ਭੁਜੰਗੀ ਸਿੰਘਾਂ ਨੇ ਕਰਨਾ।
ਅੱਛਾ।
ਕੋਈ ਇੱਥੋਂ ਹੈਗਾ ਨਹੀਂ ਮੇਨ ਕੋਈ ਹੈੱਡ ਗ੍ਰੰਥੀ।
ਮਤਲਬ ਕਿੱਡੇ ਸੋਹਣੇ ਲੱਗਦੇ ਹੋਣਗੇ ਨਿੱਕੇ ਨਿੱਕੇ ਬੱਚੇ ਦੀਵਾਨ ਹਾਲ 'ਚ, ਹਾਂਜੀ। ਕੋਈ ਚੌਰ ਸਾਹਿਬ ਕਰਦਾ,
ਆਪ ਹੀ ਸਾਰਿਆਂ ਨੇ ਕਰਨਾ, ਭਾਵੇਂ ਸਵੇਰੇ ਆ ਕੇ ਜਿਹਨੇ ਵੀ ਵੇਖਣਾ ਹੋਵੇ ਚਲੋ ਵੇਖ ਸਕਦੇ ਆ, ਸ਼ਾਮ ਨੂੰ ਵੀ ਉਸ ਤਰ੍ਹਾਂ ਹੀ ਆਪ ਹੀ ਸਾਰਾ ਕੁਝ ਇਹਨਾਂ ਆਪ ਹੀ ਕਰਨਾ।
ਠੀਕ ਹੈ ਜੀ।
ਤੇ ਆਪ ਇਹਨਾਂ ਪ੍ਰਕਾਸ਼ ਕਰਨੇ ਆ। ਉਸੇ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਜੋ ਪ੍ਰਕਾਸ਼ ਤੋਂ ਬਾਅਦ ਵਿੱਚ, ਤੇ ਫਿਰ ਜਾ ਕਰਕੇ ਤੇ ਨਾਮ ਸਿਮਰਨ ਸ਼ੁਰੂ ਹੋ ਜਾਂਦਾ।
ਠੀਕ ਹੈ।
ਸਾਰਿਆਂ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਸ਼ੁਰੂ ਤੋਂ ਚੱਲਦਾ ਹੀ ਆਇਆ, ਪਾਵਨ ਸਥਾਨ ਹੀ ਇੱਥੋਂ ਹੀ ਸ਼ੁਰੂ ਹੋਇਆ ਵੀ ਨਾਮ ਸਿਮਰਨ ਤੋਂ ਹੀ।
ਠੀਕ ਹੈ ਜੀ।
ਇੱਥੋਂ ਨਗਰ ਖੇੜੇ ਦੀ ਚੜ੍ਹਦੀ ਕਲਾ ਵਾਸਤੇ, ਮਹਾਂਪੁਰਖਾਂ ਦੀ, ਸਾਰੇ ਸਰਬੱਤ ਦੇ ਭਲੇ ਵਾਸਤੇ ਪਹਿਲਾਂ ਤਾਂ ਚੌਪਈ ਸਾਹਿਬ ਦੇ ਜਾਪ ਕਰਦੇ ਸਾਰੇ ਭੁਜੰਗੀ ਰਲ ਮਿਲ ਕੇ।
ਅੱਛਾ ਜੀ।
ਮਹਾਂਪੁਰਖ ਵੀ ਆਪ ਮੌਜੂਦ ਹੁੰਦੇ ਆ।
ਨਾਲ ਹੁੰਦੇ ਆ।
ਨਾਲ ਹੁੰਦੇ।
ਨਾਲ ਸੰਗਤ ਵੀ ਹੁੰਦੀ।
ਹਾਂਜੀ, ਨਾਲ ਸੰਗਤ, ਸੰਗਤ ਤੇ ਭਰਪੂਰ ਗਿਣਤੀ ਦੇ ਵਿੱਚ ਸ਼ੁਰੂ ਤੋਂ ਆਉਂਦੀ ਰਹੀ ਨਾ।
ਦਿਨੇ ਵੀ?
ਹਾਂਜੀ, ਦਿਨੇ ਵੀ ਤੇ ਸਵੇਰੇ ਤੜਕੇ।
ਠੀਕ ਹੈ।
5 ਵਜੇ ਤੋਂ ਲੈ ਕਰਕੇ ਤੇ 5:45 ਵਜੇ ਤੱਕ ਨਾਮ ਸਿਮਰਨ ਹੁੰਦਾ, ਪੌਣਾ ਘੰਟਾ, ਪੌਣਾ ਘੰਟਾ ਸਵੇਰੇ, ਪੌਣਾ ਘੰਟਾ ਸ਼ਾਮ ਨੂੰ।
ਸ਼ਾਮ ਨੂੰ।
ਬਾਅਦ ਵਿੱਚ ਗੁਰਬਾਣੀ ਦੀ ਕਥਾ, ਉਹ ਦਾਸ ਤੋਂ ਸੇਵਾ ਲੈਂਦੇ ਮਹਾਰਾਜ ਜਿਸ ਤਰ੍ਹਾਂ ਵੀ, ਤੇ ਗੁਰਬਾਣੀ ਦੀ ਕਥਾ ਹੁੰਦੀ ਹੈ, ਉਹਦੇ ਵਿੱਚ ਵੀ ਭੁਜੰਗੀ ਮੌਜੂਦ ਹੁੰਦੇ। ਬਾਅਦ ਚ ਮਹਾਂਪੁਰਖਾਂ ਨੇ ਅਰਦਾਸ ਬੇਨਤੀ ਕਰਨੀ ਆਪ ਹੀ। ਆਪ ਹੀ ਉਹ ਸਵੇਰੇ ਸ਼ਾਮ ਆਪ ਹੀ ਅਰਦਾਸ ਬੇਨਤੀ ਕਰਦੇ।
ਠੀਕ ਹੈ ਜੀ।
ਬਾਅਦ ਚ ਮੁੱਖ ਵਾਕ ਹੋ ਕੇ ਸਾਰੀ ਸੰਪੂਰਨਤਾ ਹੁੰਦੀ ਹੈ। ਭੁਜੰਗੀ ਸਿੰਘ ਪ੍ਰਸ਼ਾਦਾ ਛਕਦੇ, ਫਿਰ ਇਹਨਾਂ ਨੇ ਤਿਆਰ ਹੋ ਜਾਣਾ ਤੇ 8 ਵਜੇ ਸਕੂਲ ਚੱਲ ਜਾਣਾ।
ਠੀਕ ਹੈ ਜੀ।
ਸਕੂਲੋਂ ਜਾ ਕੇ ਫਿਰ ਇਹਨਾਂ ਨੇ ਆ ਕੇ 3 ਤੋਂ 5 ਵਜੇ ਤੱਕ ਸੰਥਿਆ ਦੀ ਗੁਰਬਾਣੀ ਦੀ ਕਲਾਸ ਲੱਗਦੀ।
ਠੀਕ ਹੈ।
ਇੱਕ ਦਿਨ ਗੁਰਬਾਣੀ ਦੀ ਲੱਗ ਗਈ, ਅਗਲੇ ਦਿਨ ਕੀਰਤਨ ਦੀ ਲੱਗ ਗਈ। ਇਸ ਤਰ੍ਹਾਂ ਕੀਰਤਨ ਵੀ ਇਕੱਠਾ ਸਿੱਖਦੇ ਆ, ਵਾਜਾ, ਤਬਲਾ, ਤੇ ਉਹ ਮੇਨ ਉਸਤਾਦ ਆਉਂਦੇ ਆ ਆਪਣੇ ਕੋਲ, ਪ੍ਰਿੰਸੀਪਲ ਨਹੀਂ, ਭਾਈ ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਹਾਂਜੀ।
ਪ੍ਰਿੰਸੀਪਲ ਬੜੇ ਮਸ਼ਹੂਰ ਆ।
ਕੀਰਤਨ ਕਰਦੇ ਜਿਹੜਾ ਬਹੁਤ ਸੋਹਣਾ।
ਹਾਂਜੀ ਹਾਂਜੀ, ਉਹ ਆਉਂਦੇ ਇੱਥੇ ਮੇਨ ਤੌਰ ਤੇ, ਵਿਸ਼ੇਸ਼ ਤੌਰ ਤੇ ਮਹਾਂਪੁਰਖਾਂ ਨੇ ਉਹਨਾਂ ਨੂੰ ਲਾਇਆ, ਡਿਊਟੀ ਲਾਈ। ਤੇ ਇੱਥੋਂ ਦੇ ਰਾਗੀ ਸਿੰਘ ਵੀ ਆ ਜਿਹੜੇ ਇਹਨਾਂ ਨੂੰ ਰੋਜ਼ ਰਿਆਜ਼ ਕਰਾਉਂਦੇ ਆ।
ਰਿਆਜ਼ ਕਰਾਉਂਦੇ।
ਰੋਜ਼।
ਠੀਕ ਹੈ ਜੀ।
ਤੇ ਉਹਨਾਂ ਨੇ ਮੇਨ ਇੱਕ ਦਿਨ ਹੀ ਆਉਣਾ, ਕਿਉਂਕਿ ਵੱਡੇ ਆ, ਉਹ ਸਾਰੀਆਂ ਥਾਵਾਂ ਤੇ ਜਾਂਦੇ ਆ, ਦਮਦਮੀ ਟਕਸਾਲ 'ਚ ਵੀ ਉਹ ਜਾਂਦੇ ਆ।
ਠੀਕ ਹੈ।
ਲਗਭਗ ਸਾਰਿਆਂ ਨੂੰ ਪਤਾ ਹੀ ਹੈ ਸੰਗਤ ਨੂੰ ਵੀ ਉਹ ਬੜੀਆਂ ਥਾਵਾਂ ਤੇ ਮਸ਼ਹੂਰ ਹੋ ਜਾਂਦੇ ਆ।
ਠੀਕ ਹੈ ਜੀ।
ਮੇਨ ਦਿਨ ਉਹ ਆਉਂਦੇ, ਸਿਖਾਉਂਦੇ ਆ। ਗੁਰਬਾਣੀ ਦੀ ਕਲਾਸ, ਇਹ ਸੁੱਧ ਸੰਥਿਆ ਲੈਂਦੇ ਸਾਰੇ ਜਾਣੇ।
ਠੀਕ ਹੈ ਜੀ।
ਕਾਇਦੇ ਤੋਂ ਸ਼ੁਰੂ ਕਰੀਦੀ ਆ, ਸਹਿਜੇ ਸਹਿਜੇ ਸਾਰੀ ਗੁਰਬਾਣੀ ਦੀ ਜਿੰਨੀ ਹੈਗੀ ਸੁੱਧ ਸੰਥਿਆ ਵੀ ਗਾਂਹ ਕੋਈ ਟੋਕਣ ਵਾਲਾ ਨਾ ਹੋਵੇ ਬੰਦਾ।
ਠੀਕ ਹੈ।
ਇਹੋ ਜਿਹੀ ਸੰਥਿਆ ਟਕਸਾਲ ਤੋਂ ਪੜ੍ਹੇ ਹੋਏ ਸਿੰਘ ਸਿਖਾਉਂਦੇ ਆ, ਟਕਸਾਲ ਤੋਂ ਜਿਹੜੇ ਮੇਨ ਦਮਦਮੀ ਟਕਸਾਲ ਤੋਂ।
ਦਮਦਮੀ ਟਕਸਾਲ।
ਹਾਂਜੀ।
ਠੀਕ ਹੈ ਜੀ।
ਤੇ ਉਹ ਕਲਾਸ ਲਾਉਂਦੇ 3 ਤੋਂ 5 ਵਜੇ ਤੱਕ।
ਹਾਂਜੀ।
ਬਾਅਦ ਚੋਂ 5 ਤੋਂ 6 ਇਤਿਹਾਸ ਦੀ ਕਥਾ ਹੁੰਦੀ ਆ, ਕੋਈ ਪੌਣਾ ਕੁ ਘੰਟਾ, ਅੱਧਾ ਘੰਟਾ।
ਠੀਕ ਹੈ ਜੀ।
ਬਾਅਦ ਚੋਂ ਭੁਜੰਗੀ ਸਿੰਘਾਂ ਨੇ ਕੀਰਤਨ ਕਰਨਾ, ਅੱਧਾ ਘੰਟਾ ਇਹ ਕੀਰਤਨ ਕਰਦੇ ਆਪ ਹੀ। ਬਾਅਦ ਚੋਂ ਨਾਮ ਵੀ ਸ਼ਾਮ ਨੂੰ ਇਹਨਾਂ ਨਾਮ ਜਪਾਉਣਾ ਤੇ ਸਵੇਰੇ ਵੀ ਇਹਨਾਂ ਹੀ ਨਾਮ ਜਪਾਉਣਾ। ਅੱਗੇ ਲੱਗ ਕੇ ਜਿਹੜੇ ਕੀਰਤਨ ਸਿੱਖ ਚੁੱਕੇ ਆ, ਪੁਰਾਣੇ ਸਿੰਘ ਆ ਜਿਹੜੇ ਵੱਡੇ ਆ, ਉਹਨਾਂ ਨੇ ਗਾਂਹ ਤਬਲੇ ਵਾਜੇ ਦੇ ਨਾਲ ਨਾਮ ਜਪਾਉਣਾ ਆਪ, ਪਿੱਛੇ ਪਿੱਛੇ ਸੰਗਤ ਨੇ ਬੋਲਣਾ।
ਠੀਕ ਹੈ।
ਫੇਰ ਉਸ ਤਰ੍ਹਾਂ ਹੀ ਮਹਾਂਪੁਰਖ ਆ ਜਾਂਦੇ ਆ, ਹਾਜ਼ਰ ਹੋ ਜਾਂਦੇ ਆ ਤੇ ਇਹਨਾਂ ਨੇ ਫੇਰ ਪੌਣਾ ਘੰਟਾ ਨਾਮ ਜਪਣਾ।
ਠੀਕ ਹੈ।
ਉਸ ਤੋਂ ਬਾਅਦ Rehrass ਸਾਹਿਬ ਵੀ ਇਹਨਾਂ ਆਪ ਹੀ ਕਰਨੀ।
ਅੱਛਾ।
ਇਹ ਨਹੀਂ ਵੀ ਕੋਈ ਇੱਕ ਗ੍ਰੰਥੀ ਸਿੰਘ ਹੋਵੇ, ਉਹ ਰਹਿਰਾਸ ਕਰੇ, ਸਾਰੇ ਭੁਜੰਗੀ ਸਿੰਘ ਇਕੱਠੇ, ਇੱਕ ਜਣੇ ਨੇ ਅੱਗੇ ਪੜ੍ਹੀ ਜਾਣਾ ਦੋ ਪੰਕਤੀਆਂ, ਦੋ ਪੰਕਤੀਆਂ ਪਿਛਲੇ ਜਣਿਆਂ ਨੇ ਪਿੱਛੇ ਪੜ੍ਹੀ ਜਾਣੀਆਂ।
ਠੀਕ ਹੈ।
ਇਸ ਤਰ੍ਹਾਂ।
ਠੀਕ ਹੈ।
ਵੀ ਜਿਤਨਾ ਵੀ ਹੋ ਸਕੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ, ਇਉਂ ਮੰਨੋ ਕਿ ਇੱਥੇ ਤਾਂ ਹੋਰ ਕੋਈ ਗੱਲ ਹੈ ਹੀ ਨਹੀਂ ਨਾ ਗੁਰਬਾਣੀ ਤੋਂ ਸਿਵਾ।
ਗੁਰਬਾਣੀ ਨਾਲ
ਸਵੇਰੇ ਉੱਠਦਿਆਂ ਸਾਰ ਗੁਰਬਾਣੀ, ਸਵੇਰ ਤੋਂ ਲੈ ਕਰਕੇ ਤੇ ਸ਼ਾਮ ਤੱਕ ਗੁਰਬਾਣੀ ਤੋਂ ਸਿਵਾ ਹੋਰ ਕੋਈ ਕੰਮ ਹੈ ਹੀ ਨਹੀਂ, ਗੱਲ ਨਹੀਂ।
ਠੀਕ ਹੈ। ਠੀਕ ਹੈ ਜੀ।
ਤੇ ਹੁਣ ਵੀ ਇਹਨਾਂ ਜੇ ਕਿਤੇ ਛੁੱਟੀ ਆ, ਅੱਜ ਜਿਵੇਂ ਛੁੱਟੀ ਹੋਈ ਆ, ਅੱਜ ਇਹਨਾਂ ਨੇ ਸੰਥਿਆ ਦੀ ਕਲਾਸ 8 ਵਜੇ ਤੜਕੇ ਵੀ ਲਾਈ ਆ। ਹੁਣ ਨਾ ਜੇ ਮਹਾਂਪੁਰਖਾਂ ਦਾ ਹੁਕਮ ਆਇਆ ਤੇ ਇਹਨਾਂ ਨੇ ਸੇਵਾ ਕਰਨ ਕਿਤੇ ਨਾ ਕਿਤੇ ਚੱਲ ਜਾਣਾ, ਜਿਵੇਂ ਦੀਵਾਨ ਹਾਲ ਦੀ ਸੇਵਾ ਚੱਲਦੀ, ਕਿਤੇ ਨਾ ਕਿਤੇ ਇੱਟਾਂ
ਮਤਲਬ ਨਿੱਕੇ ਮੋਟੇ ਜਿੰਨੀ ਵੀ ਸੇਵਾ ਹੋਈ, ਉਹ ਠੀਕ ਹੈ।
ਉੱਥੇ ਸੇਵਾ ਕਰ ਲੈਣੀ। ਬਾਅਦ ਚ ਦੁਪਹਿਰੇ ਇਹਨਾਂ ਨੂੰ ਸਵਾ ਦੇਣਾ ਸਾਰੇ ਭੁਜੰਗੀ ਸਿੰਘਾਂ ਨੂੰ, ਰੈਸਟ ਵੀ ਪੂਰੀ। ਤੇ ਉੱਥੋਂ ਆਉਣਾ ਝੱਟ ਕੁ ਸਕੂਲ ਤੋਂ ਆ ਕੇ ਤੇ ਰੈਸਟ ਕਰਕੇ ਤੇ ਫਿਰ ਕਲਾਸ 'ਚ, ਬਾਅਦ ਵਿੱਚ ਨਾਮ ਸਿਮਰਨ, ਬਾਅਦ ਚ ਸ਼ਾਮ ਨੂੰ ਵੇਖੋ ਵੀ ਜੇ ਪੜ੍ਹਾਈ ਦੀ ਕਲਾਸ ਜਿਹੜੀ ਲੱਗਦੀ ਆ।
ਹਾਂਜੀ।
ਇਹ ਨਹੀਂ ਵੀ ਪੜ੍ਹਾਈ ਕਰਕੇ ਆਉਂਦੇ ਤੇ ਬਾਅਦ ਚੋਂ ਪੜ੍ਹਦੇ ਨਹੀਂ ਆ, ਜੋ ਟਿਊਸ਼ਨ ਇੱਥੇ ਦਿੱਤੀ ਜਾਂਦੀ ਫ੍ਰੀ।
ਅੱਛਾ ਜੀ।
ਫ੍ਰੀ, ਸਾਰਾ ਕੁਝ ਫ੍ਰੀ ਆ।
ਇਹ ਤਾਂ ਫਿਰ ਬਹੁਤ ਵਧੀਆ ਹਨਾ, ਇੱਕ ਚੱਲ ਰਿਹਾ ਵਿਦਿਆਲਾ ਬਹੁਤ ਵਧੀਆ ਚੱਲ ਰਿਹਾ।
ਰਹਿਣ ਸਹਿਣ ਵੀ ਇੱਥੋਂ ਦਾ ਸਾਰਾ ਫ੍ਰੀ ਆ। ਹਾਂ। ਤੇ ਇੱਥੋਂ ਦਾ ਟਿਊਸ਼ਨ ਜਿਹੜੀ ਆ, ਉਹ ਦੋ ਮਾਸਟਰ ਆਉਂਦੇ ਆ।
ਰਾਤ ਨੂੰ?
ਹਾਂਜੀ, ਦੋ ਮਾਸਟਰ ਸਾਹਿਬ ਆਉਂਦੇ ਆ ਤੇ ਵਧੀਆ ਉਹ ਵੀ ਪੜ੍ਹਾਉਂਦੇ, ਸਕੂਲ ਦੇ ਚੰਡੇ ਹੋਏ।
ਨਹੀਂ, ਉਹ ਦੋਵੇਂ ਟਾਈਮ ਆਉਂਦੇ ਆ ਕਿ ਜਾਂ ਇੱਕ ਟਾਈਮ ਆਉਂਦੇ?
ਨਹੀਂ, ਸ਼ਾਮ ਨੂੰ।
ਠੀਕ ਹੈ, ਸ਼ਾਮ ਨੂੰ।
ਰਾਤ ਨੂੰ ਇਹਨਾਂ ਨੇ ਪ੍ਰਸ਼ਾਦਾ ਛਕ ਕੇ, ਹਾਂਜੀ, ਤੇ 1.5 ਘੰਟਾ ਇਹਨਾਂ ਦੀ ਟਿਊਸ਼ਨ ਹੁੰਦੀ 9 ਵਜੇ ਤੱਕ, 7 ਵਜੇ ਤੋਂ ਲੈ ਕੇ ਤੇ 9 ਵਜੇ ਤੱਕ, 7:30 ਤੋਂ ਇੰਨੇ, ਤੇ ਬਾਅਦ ਚ ਇਹਨਾਂ ਨੂੰ ਸਵਾ ਦਿੱਤਾ ਜਾਂਦਾ ਤੇ ਫਿਰ ਸਵੇਰੇ ਉੱਠ ਕੇ ਉਹ ਸ਼ਡਿਊਲ ਸ਼ੁਰੂ ਹੋ ਜਾਂਦਾ।
ਸ਼ਡਿਊਲ ਸ਼ੁਰੂ ਹੋ ਜਾਂਦਾ।
ਇਸ ਤਰ੍ਹਾਂ ਹੀ।
ਸੋ ਸੰਗਤ ਜੀ, ਆਪਾਂ ਵੇਖੋ, ਧਿਆਨ ਮਾਰੋ ਕਿ ਲੋਕ ਕਹਿੰਦੇ ਆ ਪ੍ਰਚਾਰ ਬੜਾ ਘਟ ਗਿਆ, ਪ੍ਰਚਾਰ ਬੜਾ ਘਟ ਗਿਆ, ਈਸਾਈ ਮੱਤ ਵੱਲ ਲੋਕ ਤੁਰੇ ਜਾਂਦੇ ਆ, ਪਰ ਨਹੀਂ, ਆ ਹਜੇ ਵੀ ਇਹੋ ਜਿਹੇ ਸੰਤ ਮੌਜੂਦ ਆ ਜਿਹੜਾ ਆਪਣੀ ਕੌਮ ਨੂੰ ਜਿਹੜਾ ਵਾ ਸੰਭਾਲਣਾ ਚਾਹੁੰਦੇ ਆ।
ਹਾਂਜੀ, ਹਾਂਜੀ।
ਇਹੋ ਜਿਹੇ ਸੰਤ ਜਿਹੜੇ ਹਜੇ ਤੱਕ ਮੌਜੂਦ ਆ। ਸੋ ਤੁਸੀਂ ਹੁਣ ਵੇਖ ਹੀ ਸਕਦੇ ਜੇ ਕਿ ਇਹ ਨਿੱਕੇ ਨਿੱਕੇ ਬੱਚੇ, ਤੁਸੀਂ ਵੀ ਆਪਣੇ ਬੱਚੇ ਜ਼ਰੂਰ ਇਸ ਸੰਸਥਾ ਨਾਲ ਜੋੜੋ, ਠੀਕ ਆ? ਇਸ ਸੰਸਥਾ ਨਾਲ ਜੋੜੋ, ਜੋ ਬੱਚੇ ਜੁੜ ਕੇ ਆਪਣੀ ਕੌਮ ਦਾ ਤੇ ਆਪਣੇ ਖਾਲਸੇ ਦਾ ਜਿਹੜਾ ਉਹ ਨਾਂ ਜਿਹੜਾ ਵਾ ਉੱਚਾ ਕਰ ਸਕਣ।
ਹਾਂਜੀ, ਹੁਣ ਸਮਾਂ ਹੀ ਆ।
ਹੁਣ ਹੀ ਸਮਾਂ।
ਬਾਅਦ ਵਿੱਚ ਜਿੱਧਰ ਨੂੰ ਬੱਚਾ ਤੁਰ ਗਿਆ, ਮੁੱਢ ਬੱਝ ਗਿਆ ਨਸ਼ਿਆਂ ਵਾਲੇ ਪਾਸੇ, ਬਾਅਦ ਚ ਫਿਰ ਹਾਂਜੀ, ਬਾਅਦ ਚ ਫਿਰ ਪਰਿਵਾਰ ਮਹਾਂਪੁਰਖਾਂ ਦੇ ਕੋਲ ਹੀ ਆਉਂਦਾ, ਬਾਬਿਆਂ ਕੋਲ, ਇਹਨਾਂ ਕੋਲ ਹੀ ਵੀ ਸਾਡਾ ਬੱਚਾ ਨਸ਼ਿਆਂ ਵਾਲੇ ਪਾਸੇ ਚਲ ਗਿਆ, ਪੁੱਠੇ ਪਾਸੇ ਤੁਰ ਪਿਆ।
ਨਸ਼ਿਆਂ ਵਾਲੇ, ਫਿਰ ਨਸ਼ਿਆਂ ਵਾਲੇ ਤੁਰਿਆ ਜਾਣਾ ਉਹਨੇ। ਇਹ ਸੰਗਤ ਦਾ ਹੀ ਅਸਰ ਹੈ। ਜੇ ਮਾੜੀ ਸੰਗਤ ਚ ਬਹਿ ਜਾਂਗੇ ਤੇ ਮਾੜੇ, ਤੇ ਜੇ ਚੰਗੀ ਸੰਗਤ ਚ ਬਹਿ ਜਾਂਗੇ
ਇੱਥੇ ਵੇਖ ਲਓ ਹੁਣ ਸਵੇਰੇ ਸ਼ਾਮ ਨਾਮ ਦੀ ਗੱਲ ਹੀ ਆ ਸਵੇਰ ਤੋਂ ਲੈ ਕਰਕੇ। ਤੇ ਜਿਹੜੇ ਨਾਮ ਜਪਣਗੇ, ਬਾਣੀ ਪੜ੍ਹਨਗੇ ਤੇ ਉਹੋ ਜਿਹੇ ਗੁਣ ਉਹਨਾਂ 'ਚ ਆ ਜਾਣਗੇ।
ਆਉਣੇ ਆ।
ਗਾਂਹ ਉਹ ਜਾ ਕਰਕੇ ਮਾਤਾ ਪਿਤਾ ਦੀ ਵੀ ਗਾਂਹ ਜਾ ਕਰਕੇ ਵਾਹ ਵਾਹੀ ਹੋਊਗੀ, ਛਾਤੀ ਚੌੜੀ ਹੋਊ ਵੀ ਹਾਂ ਸਾਡਾ ਬੱਚਾ ਹੁੰਦਾ।
ਠੀਕ ਹੈ।
ਤੇ ਦੁਨੀਆ ਵੀ, ਲੋਕੀ ਵੀ ਸਲਾਹੁਣਗੇ ਵੀ ਹਾਂ ਫਲਾਣੇ ਬੱਚੇ ਦਾ ਵੀ ਕਿਤੇ ਨਾ ਕਿਤੇ ਇਹਨਾਂ ਦੇ ਵਿੱਚੋਂ ਹੀ ਹੁਣ ਕੋਈ ਨਾ ਕੋਈ ਅਕਾਲ ਤਖਤ ਦਾ ਜਥੇਦਾਰ, ਕੋਈ ਨਾ ਕੋਈ ਸਿੰਘ ਸਾਹਿਬ, ਕੋਈ ਨਾ ਕੋਈ ਮੇਨ ਹੈੱਡ ਗ੍ਰੰਥੀ,
ਕਿਸੇ ਨਾ ਕਿਸੇ ਗੁਰੂ ਘਰ ਦੇ ਵੱਡੇ।
ਦੇਸ਼ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਗਾਂਹ ਜਾਣਾ ਜੇ ਮਿਹਨਤ ਕਰਨ ਤੇ।
ਮਿਹਨਤ ਕਰਨ ਤੇ।
ਬੱਚੇ ਆਪਦੀ ਮਿਹਨਤ ਆਪ ਕਰਨ, ਪੜ੍ਹਾਉਣ ਵਾਲੇ ਇੱਥੇ ਮਿਹਨਤ ਕਰਾਉਣ ਵਾਲੇ ਜਿਵੇਂ ਜਥੇਦਾਰ ਹੈਗੇ, ਮੇਨ ਬੱਚਿਆਂ ਨੂੰ ਸਾਂਭਣ ਵਾਲੇ, ਇਹ ਨਹੀਂ ਵੀ ਇੰਨੇ ਬੱਚੇ ਆ ਕੋਈ ਸਾਂਭਣ ਵਾਲਾ ਨਹੀਂ ਹੈਗਾ। ਇਹ ਸਾਂਭਣ ਵਾਲੇ ਸਾਰਾ ਕੁਝ ਆਪ ਵਿਆਹੇ ਵਰੇ ਆ ਤੇ ਇਹਨਾਂ ਦੇ ਆਪਣੇ ਪਰਿਵਾਰ ਹੈਗਾ, ਬੱਚਾ ਹੈਗਾ, ਇੱਥੋਂ ਦੇ ਰਹਿਣ ਵਾਲੇ ਆ।
ਤੇ ਇਹ ਸਾਂਭਦੇ, ਸਵੇਰੇ ਉੱਠ ਕੇ ਇਹਨਾਂ ਹੀ ਕੇਸ ਵਾਹੁਣੇ ਇਹਨਾਂ ਦੇ ਚੰਗੇ ਤਰੀਕੇ ਦੇ ਨਾਲ, ਦੋਨਾਂ ਤਰੀਕੇ।
ਇਹਨਾਂ ਦੀ ਵੀ ਸੇਵਾ ਫਿਰ ਬਹੁਤ ਵੱਡੀ ਆ, ਜਿਹੜਾ ਕੇਸ ਥਾਉਣਾ ਬੱਚਿਆਂ ਨੂੰ, ਕੇਸ ਹਨਾ, ਇਸ਼ਨਾਨ ਕਰਵਾਉਣਾ, ਉਹਨਾਂ ਦੇ ਕੇਸਾਂ ਨੂੰ ਤੇਲ ਵਗੈਰਾ ਸਾਰਾ ਵਧੀਆ ਫਿਰ, ਬਹੁਤ ਵਧੀਆ।
ਬਾਕੀ ਪੂਰਾ ਚੰਗੇ ਤਰੀਕੇ ਦੇ ਨਾਲ ਰੱਖੀਦਾ ਵੀ ਦਬਕਾ ਵੀ ਰੱਖਣਾ ਪੈਂਦਾ ਕਿਉਂਕਿ
ਰੱਖਣਾ ਤਾਂ ਪੈਂਦਾ ਫਿਰ, ਚਲੋ ਬੱਚਿਆਂ ਨੇ ਸਿੱਖਣਾ ਵਾ। ਸੋ ਗਿਆਨੀ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਤੇ ਆਪਾਂ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਮੈਂ ਕੱਟ ਦੂੰਗਾ।